ਹਾਂ ਆ ਚੱਲ ਮਟਕ, ਹਾਂ ਮਟਕ ਨੀ ਤੂੰ ਮਟਕ ਮਟਕ ਪੱਬ ਧਰਦੀ ਨੀ ਤੁਰੇ ਫਿਰੇ ਅੱਗ ਲਾਉਣ ਨੂੰ। ਹਾਂ
ਆ ਮੈਂ ਮਰ ਗਈ, ਮੈਂ ਮੇਰਾ ਗਿੱਟਾ।
ਉਹ ਗੱਲ ਸੁਣ ਮੇਰੀ, ਜੇ ਹੁਣ ਆਇਆ ਨਾ ਕਰਿਆੜ ਉਹਦੇ ਮਾਰੀ ਮੱਥੇ, ਇੱਕ ਸਾਲ ਦਾ ਕਿਰਾਇਆ ਐਡਵਾਂਸ ਦੇ ਦੀਗਾ ਚੱਕ, ਅਸੀਂ ਕੋਈ ਲੱਡੂ ਮੰਜੂ ਥੋੜੀ ਆ। ਓਏ ਮਟਕ ਮਟਕ ਕੇ ਤੁਰਦੀ ਏ ਮਟਿਆਰੇ ਨੀ, ਗਿੱਟੇ ਨੂੰ ਆ ਗਈ ਮੋਚ ਤੂੰ ਲਈ ਨਜ਼ਾਰੇ ਨੀ।
ਖੱਲੀ
ਫੇਰ ਤਾਂ ਪੰਜ ਸੌ ਤੋਂ ਬਾਹਲਾ ਜ਼ਿਆਦੇ ਹੋਊਗਾ ਉਹ।
ਉਹ ਪੰਜ ਸੌ ਤੋਂ ਤਾਂ ਬਹੁਤ ਜ਼ਿਆਦਾ ਹੁੰਦਾ, ਐਡੇ ਗੱਟੇ ਭਰ ਜਾਣਗੇ, ਬੋਰੀਆਂ ਬੜੀਆਂ ਬੜੀਆਂ, ਇੰਨਾ ਹੁੰਦਾ।
ਸਾਰੀ ਉਮਰ ਆ ਕੱਚੇ ਖੋਲੇ 'ਚ ਹੀ ਬੈਠੇ ਰਹਾਂਗੇ, ਮੁੱਲ ਨਹੀਂ ਲੈ ਲਾਂਗੇ ਇਹਨੂੰ।
ਐ ਮੁੱਲ ਨਹੀਂ ਲੈ ਲਾਂਗੇ ਨਾ ਮੁੱਲ। ਹਾਂ, ਕੱਚਾ ਕੋਠਾ ਲੈਣਾ ਵੇ, ਸ਼ਹਿਰ ਜਾਵਾਂਗੇ, ਪੱਕੀ ਕੋਠੀ ਲਾਂਗੇ। ਇਹਦੇ ਵਿੱਚ ਤਾਂ ਮੇਰਾ ਦਮ ਘੁੱਟਦਾ। ਹਾਂ।
ਦੇ ਪੰਜ ਲੱਖ ਮੈਨੂੰ ਸੁਭਾ ਦੇ, ਮੈਂ ਆਪੇ ਬਥੇਰੀ ਗੌਰ ਰੱਖੂ। ਆਹ ਦੇਖ ਲੈ, ਸਾਢੇ ਸੱਤ ਰੁਪਈਏ ਨੇ ਡੂਢ ਮਹੀਨਾ ਹੋ ਗਿਆ ਪੂਰਾ ਸਾਂਭ ਕੇ ਰੱਖਿਆ ਨੂੰ, ਹਵਾ ਨਹੀਂ ਲੱਗਣ ਦਿੱਤੀ। ਮੈਨੂੰ ਨਾਲੇ ਕਿਹੜਾ ਨੀਂਦ ਆਉਂਦੀ ਐ? ਤੇਰਾ ਬਾਪੂ ਖਾਉ ਖਾਉ ਕਰਦਾ ਰਹਿੰਦਾ ਸਾਰੀ ਰਾਤ।
ਆਪਾਂ ਹੁਣ ਬਣ ਗਏ ਅਮੀਰ, ਪੰਜ ਲੱਖ ਦੇ ਮਾਲਕ, ਵੱਡੀਆਂ ਬਿਲਡਿੰਗਾਂ ਵਾਲੇ।
ਅੱਛਾ, ਹਾਂ ਹਾਂ ਹਾਂ,
ਆਪਾਂ ਹੁਣ ਐ ਕਰਾਂਗੇ, ਆਪਾਂ ਜਾਵਾਂਗੇ ਠੰਡੇ ਪਹਾੜਾਂ 'ਚ ਜਿੱਥੇ ਬਰਫ਼ ਪੈਂਦੀ ਹੈ, ਹਨੀਮੂਨ ਮਨਾਉਣ ਵਾਸਤੇ।
ਅੱਛਾ, ਹੈ
ਬਈ ਜਗਨਿਆ, ਗੱਲ ਤਾਂ ਤੇਰੀ ਭਾਬੀ ਦੀ ਸੋਲਾਂ ਨੇਟ ਵਰਗੀ ਪੱਕੀ ਐ। ਬਈ ਪਿੰਡਾਂ ਵਾਲਿਆਂ ਦੀ ਕੀ ਜ਼ਿੰਦਗੀ ਹੁੰਦੀ ਐ, ਬੱਕਰੀ ਦੀਆਂ ਮੀਂਗਣਾਂ, ਮੈਂਸ ਦਾ ਫੋਸ, ਪਾਥੀਆਂ, ਗੁਹਾਰੇ, ਨਾਲੀਆਂ, ਧੂੜ, ਆਏ ਹਾਏ ਹਾਏ, ਇਧਰੋਂ ਨੇਰੀ ਆ ਗਈ ਘਰ ਚ ਕੂੜਾ, ਇਧਰੋਂ ਆ ਗਈ ਕੂੜਾ ਸੁਆਹ। ਬਈ ਜ਼ਿੰਦਗੀ ਤਾਂ ਸ਼ਹਿਰ ਵਾਲਿਆਂ ਦੀ ਐ। ਆਏ ਹਾਏ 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 ਹਾਏ। ਗੱਲ ਸੁਣ ਬੇਬੇ, ਬਥੇਰਾ ਲੋਕਾਂ ਦਾ ਮੰਗ ਮੰਗ ਕੇ ਪਾ ਲਿਆ, ਹੁਣ ਤੇਰੇ ਵਾਸਤੇ ਵਧੀਆ ਟੌਪ ਦਾ ਸੂਟ ਲੈ ਕੇ ਦੇਵਾਂਗੇ, ਨਾਲੇ ਤੇਰੇ ਕੰਨਾਂ ਦਾ ਆਪਰੇਸ਼ਨ ਕਰਾਵਾਂਗੇ ਵੱਡੇ ਹਸਪਤਾਲ 'ਚ ਵੱਡੇ ਡਾਕਟਰ ਕੋਲੇ, ਨਾਲੇ ਬਾਪੂ ਦੀਆਂ ਅੱਖਾਂ ਦਿਖਾਵਾਂਗੇ। ਤੇਰੇ ਕੋਕਾ ਲੈ ਕੇ ਦੂੰ ਤੈਨੂੰ ਇੱਥੇ ਇੱਥੇ ਪਾਉਣ ਨੂੰ ਕੋਕਾ, ਨਾਲੇ ਵਾਲੀਆਂ ਲੈ ਕੇ ਦੂੰ ਤੈਨੂੰ ਸੋਨੇ ਦੀਆਂ। ਤੂੰ ਦੇਖਦੀ ਜਾਈ ਬੇਬੇ, ਸਾਰਾ ਪਿੰਡ ਆਖੂ ਬਈ ਜਾਗਰ ਮਰਾਸੀ ਦੇ ਮੁੰਡਿਆਂ ਨੇ ਮਾਂ ਸੰਭਾਲੀ ਐ।
ਆ ਹਨੀਮੂਨ ਕੀ ਹੈ?
ਇਹ ਜਿਹੜੇ ਵੱਡੇ ਲੋਕ ਨੇ, ਅਮੀਰ ਲੋਕ ਨੇ, ਉਹ ਪਹਾੜਾਂ 'ਚ ਜਾ ਕੇ ਠੰਡ 'ਚ ਚਾਹ ਨਾਲ ਖਾਂਦੇ ਆ।
ਅੱਛਾ ਅੱਛਾ, ਨਾ ਛੱਡੋ ਸਾਰੀਆਂ ਗੱਲਾਂ, ਪਹਿਲਾਂ ਐਂ ਦੱਸੋ ਵੀ ਮੰਤਰੀ ਸਾਹਿਬ ਨਾਲ ਕੀ ਗੱਲਬਾਤ ਬਣੀ?
ਜਿਹੜੇ ਕਮਰੇ 'ਚ ਅਸੀਂ ਬੈਠੇ, ਓਹ ਇੰਨਾ ਠੰਡਾ ਕਮਰਾ, ਮੈਨੂੰ ਤਾਂ ਹੁਣ ਤੱਕ ਠੰਡ ਚੜੀ ਪਈ ਐ, ਇੰਨੀ ਠੰਡ ਮੈਂ ਤਾਂ ਕਹਾਂ ਵੀ ਮੇਰੇ ਤੇ ਰਜਾਈਆਂ ਦੇ ਦੋ ਦੋ। ਜਦੋਂ ਬਾਹਰ ਨਿਕਲਿਆ ਨਾ, ਉਹ ਪਹਾੜਾਂ 'ਤੇ ਚੱਲਾਂਗੇ ਆਪਾਂ।
ਹਾਂ ਠੀਕ ਹੈ, ਚੱਲਾਂਗੇ ਪਹਾੜਾਂ ਤੇ।
ਉਹ ਨਾ ਬਾਈ, ਪਹਾੜਾਂ 'ਚ ਨਾ ਜਾਇਓ।
ਹਾਂ ਕਿਉਂ?
ਉਹ ਲੈ ਐਡੇ ਉੱਚੇ ਉੱਚੇ ਪਹਾੜ ਨੇ, ਓਏ ਬੱਸ ਪਹਾੜਾਂ 'ਚ ਕਦੇ ਐਂ ਜਾਂਦੀ ਆ, ਕਦੇ ਐਂ ਜਾਂਦੀ ਆ, ਕਦੇ ਐਂ ਜਾਂਦੀ ਆ। ਉਹ ਰੱਬ ਨਾ ਕਰੇ ਜੇ ਕਿਤੇ ਬੱਸ ਡਿੱਗੀ, ਤੁਹਾਡਾ ਤਾਂ ਦੋਹਾਂ ਦਾ ਪੜਾਕਾ ਪੈ ਜੂ।
ਲੈ ਆਏ।
ਓਏ ਸੱਪ ਨੀ, ਪੰਜ ਲੱਖ ਦੀ ਗੱਲ ਚੱਲਦੀ ਆ ਘਰ 'ਚ, ਪੰਜ ਲੱਖ।
ਕੀ
ਓਏ ਪੰਜ ਲੱਖ! ਇਹ ਬੁੜੀ ਜੀ ਪਤਾ ਲਾਊਗੀ ਲੋਕਾਂ ਨੂੰ, ਇੱਥੇ ਚੋਰ ਆ ਜਾਣਗੇ, ਚੋਰ।
ਪੰਜ ਲੱਖ ਕਿਹਦਾ ਦੇਣਾ?
ਹਾਂ, ਉਹ ਦੇਣਾ ਨਹੀਂ, ਆਪਣੇ ਘਰੇ ਆਊਗਾ, ਇੱਥੇ ਆਊਗਾ, ਆਪਣੇ ਘਰ 'ਚ ਇੱਥੇ ਆਊਗਾ।